ਲੈ ਵੀ ਗੱਡੀ ਦੇ ਅੰਦਰ ਜਿਹੜੇ ਟਾਇਰ ਘੱਟ ਨੇ ਤੇ ਬਾਹਰ ਵੱਧ ਨੇ। ਇਹ ਵਿੱਲੀ ਜੀਪ ਆ ਬਈ, ਜੇ ਕਿਸੇ ਨੇ ਰੌਂਡੀ ਸ਼ੌਂਡੀ ਲਾਉਣੀ ਹੈ, ਚੰਡੀਗੜ੍ਹ ਤਾਂ ਚਲਾ ਨਹੀਂ ਸਕਦੇ,
ਹਾਂਜੀ ਹਾਂਜੀ। ਚੰਡੀਗੜ੍ਹ ਤਾਂ ਨਹੀਂ ਚੱਲਦੀ ਵੀਰੇ।
ਚੰਡੀਗੜ੍ਹ ਨਹੀਂ ਚਲਾ ਸਕਦੇ, ਬਾਕੀ ਜਿੱਥੇ ਮਰਜ਼ੀ ਚਲਾ ਲਿਓ ਬਾਈ ਹਨਾ। ਤੇ ਪ੍ਰੋਫਾਈਲ ਅਗਰ ਤੁਹਾਡੀ ਬਾਈ ਵਧੀਆ ਸੋਲਿਡ ਆ ਤਾਂ ਤੁਹਾਡਾ 50,000 ਦੇ ਕੇ ਵੀ ਸਰ ਜੂਗਾ, ਅਦਰਵਾਈਜ਼ ਜੇ ਤੁਸੀਂ ਵੱਧ ਦੇ ਦੋ ਤਾਂ ਸੋਨੇ ਤੋਂ ਸੁਹਾਗਾ ਬਾਈ ਹਨਾ, ਕਿਉਂਕਿ ਤੁਹਾਡੀ ਕਿਸ਼ਤ ਤੋਂ ਘੱਟਣੇ ਨੇ ਬਾਈ।
ਹਾਂਜੀ
ਤੇ ਹੁਣ ਤੁਹਾਨੂੰ ਮਰੂਤੀ ਦੇ ਸੈਗਮੈਂਟ 'ਚ ਲੈ ਚੱਲਾਂ, ਇੰਨੀਆਂ ਕਾਰਾਂ ਵੀ ਤੁਹਾਨੂੰ ਸ਼ੋਰੂਮ 'ਚ ਵੀ ਨਹੀਂ ਦੇਖੀਆਂ ਹੋਣੀ ਜਿੰਨੀਆਂ ਤੁਹਾਨੂੰ ਮੈਂ ਉਰੇ ਦਿਖਾਊਂਗਾ। ਡਿਜ਼ਾਇਰਾਂ, ਸਵਿਫਟਾਂ, ਨਵੀਂ ਸ਼ੇਪ, ਪੁਰਾਣੀ ਸ਼ੇਪ, 8 ਮਾਡਲ, 9, 10, ਜਿਹੜਾ ਮਰਜ਼ੀ ਮਾਡਲ ਲੈ ਲਿਓ ਉਰੋਂ, ਤੁਹਾਨੂੰ ਸਾਰੀਆਂ ਕਾਰਾਂ ਮਿਲਣਗੀਆਂ।
ਵੀਰੇ, ਇਹ ਹੈਗੀ ਹੈ 2018 ਮਾਡਲ ਗ੍ਰੈਂਡ i10।
ਹਾਂਜੀ, i10।
ਹਾਂਜੀ, 63,000 ਚੱਲੀ ਹੈ, ਇਹਦੀ ਫੁੱਲ ਗਾਰੰਟੀ ਹੈ ਸਾਡੀ, bumper to bumper all original car ਹੈ ਵੀਰੇ।
ਅੱਛਾ ਬਈ, ਬਹੁਤ ਨਵੀਂ ਕਾਰ ਆ ਇਹ।
ਹਾਂਜੀ ਹਾਂਜੀ ਹਾਂਜੀ
ਸਟੈਂਡਿੰਗ ਜਿਹੜੇ ਬਾਈ ਨੂੰ ਜਿਹਨੂੰ ਕੰਡੀਸ਼ਨ ਦਾ ਪਤਾ ਵੀ ਜਿਹੜੀ ਵਧੀਆ ਕੰਡੀਸ਼ਨ ਦੀ ਕਾਰ ਹੁੰਦੀ ਕਿਹੋ ਜਿਹੀ ਆ, ਅਸੀਂ ਅੱਖਾਂ ਨਾਲ ਦੇਖ ਕੇ ਸਕੈਨ ਕਰ ਦਿੰਦੇ ਨੇ ਜਿਹੜੇ, ਉਹ ਵਾਲੀ ਚੀਜ਼ ਆ ਬਈ ਇਹ।
ਹਾਂਜੀ ਹਾਂਜੀ
ਗੁਲਾਬ ਦਾ ਫੁੱਲ ਲੈਣਾ, ਜਿਹਨੂੰ ਵੈਲੈਂਟਾਈਨ ਡੇ ਤੇ ਮਿਲਿਆ ਨਹੀਂ ਗੁਲਾਬ ਦਾ ਫੁੱਲ, ਸਾਡੇ ਲਵੇ ਆ, ਪਰ ਸਾਡੇ ਵਾਲਾ ਪੇੜ ਆ ਥੋੜਾ ਜਿਹਾ। 40 ਕਾਰਾਂ ਦਾ ਸਟਾਕ ਅੱਜ ਤੁਹਾਨੂੰ ਦਵਾਂਗੇ ਇਸ ਵੀਡੀਓ ਦੇ ਵਿੱਚ। ਕ੍ਰਿਸਟਲ ਕਾਰਸ ਦੇ ਉੱਪਰ ਆਇਆ ਅੱਜ ਆਪਾਂ ਮੋਹਾਲੀ। ਚੰਗੀਆਂ ਕਾਰਾਂ ਲੈਣੀਆਂ ਨੇ ਤਾਂ ਐਂਡ ਤੱਕ ਦੇਖਿਓ, ਇਹੋ ਜਿਹੀਆਂ ਕਾਰਾਂ ਦਊਂਗਾ ਬਾਈ, ਮੈਂ ਕਿਹਾ ਟਰਾਈ ਲੈਣ ਦੀ ਲੋੜ ਸ਼ਾਇਦ ਹੀ ਪਵੇ ਤੁਹਾਨੂੰ ਹਨਾ, ਕਿਉਂਕਿ ਜਿਵੇਂ ਕੰਡੀਸ਼ਨ ਆ ਤੁਹਾਡੇ ਸਾਹਮਣੇ ਕਾਰਾਂ ਦੀ ਕੰਡੀਸ਼ਨ ਬਹੁਤ ਵਧੀਆ ਰਹੂਗੀ। ਔਰ ਇਹ 99% ਜਿਹੜੀ ਕਾਰਾਂ ਤੁਹਾਨੂੰ ਸਾਰੀਆਂ ਮਿਲਣਗੀਆਂ ਬਈ, ਪੰਜਾਬ ਨੰਬਰ, ਚੰਡੀਗੜ੍ਹ ਨੰਬਰ, ਔਰ ਹੋਰ ਗੱਲ ਕਰਾਂ ਇੱਕੋ ਦੋ ਕਾਰ ਜਿਹੜੀ HR number ਦੀਆਂ, ਕਿਉਂਕਿ ਲਵੇ ਹਰਿਆਣਾ ਲੱਗਦਾ, ਲਗਭਗ ਸਾਰੀਆਂ ਪੰਜਾਬ ਨੰਬਰ ਜਾਂ ਚੰਡੀਗੜ੍ਹ ਨੰਬਰ ਦੀਆਂ।
ਹਾਂਜੀ ਹਾਂਜੀ। ਹਰਿਆਣੇ ਦੀ ਵੀਰੇ ਹੈਗੀ ਜ਼ਰੂਰ ਹੈ ਸਾਡੇ ਕੋਲ, ਪਰ ਆਲ ਓਰੀਜਨਲ ਕਾਰ ਮਿਲੂ ਜੇ ਹਰਿਆਣੇ ਦੀ ਹੈਗੀ ਵੀ ਹੈ।
ਠੀਕ ਹੈ।
ਹਾਂਜੀ।
ਤੇ ਬਾਈ ਨੂੰ ਕਹਿਣਾ ਬਾਈ ਸਤਿ ਸ਼੍ਰੀ ਅਕਾਲ ਹਨਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਆਪਾਂ ਬਾਈ ਨਾਲ ਪਹਿਲੀ ਵਾਰ ਵੀਡੀਓ ਕਰ ਰਹੇ ਹਾਂ, ਪਹਿਲਾਂ ਬਾਈ ਦੂਜਾ ਹੁੰਦਾ ਆਪਣੇ ਨਾਲ ਹਨਾ।
ਹਾਂਜੀ ਹਾਂਜੀ
ਸਾਰਿਆਂ ਨੂੰ ਜ਼ਰੂਰੀ ਹੈ ਨਾ, ਕਿਉਂਕਿ ਵੀ ਉਰੇ ਕੋਈ ਨਾ ਕੋਈ ਜਿਵੇਂ ਕੋਈ ਬੰਦਾ ਆ ਗਿਆ ਕੋਈ ਹਨਾ, ਅਨਨੋਨ ਬੰਦਾ, ਉਹ ਆ ਕੇ ਤੁਹਾਨੂੰ ਦੇਖੂਗਾ, ਯਾਰ ਮੈਂ ਉਹ ਬੰਦਾ ਦੇਖਿਆ ਸੀਗਾ, ਉਹ ਬਣਾਓ ਪਹਿਲਾਂ ਵੀਡੀਓ ਵਾਲਾ ਨਾ, ਆ ਕੇ ਪਹਿਲਾਂ ਵੀਡੀਓ ਨੂੰ ਮਿਲਦੇ ਨੇ।
ਬਿਲਕੁਲ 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 ਬਾਈ।
ਤੇ ਬਈ ਅੱਜ ਜਿਹੜੇ ਕਾਰਾਂ ਰਹਿਣਗੀਆਂ ਸਾਰੀਆਂ ਵਧੀਆ ਹੋਣਗੀਆਂ ਕਾਰਾਂ।
ਟੌਪ ਦੀਆਂ ਕਾਰਾਂ ਹੋਊਗੀ ਵੀਰੇ, ਇੰਜਣ ਗੇਅਰ ਦੀ ਸਾਡੀ ਫੁੱਲ ਗਾਰੰਟੀ ਹੋਊਗੀ ਕਾਰ, ਨਾਨ ਐਕਸੀਡੈਂਟ ਹੋਊਗੀ।
ਓਕੇ ਵੀਰੇ,
ਇੱਕ ਅੱਧਾ ਕੋਈ ਪੀਸ ਜਿਹੜਾ ਪੇਂਟ ਹੋਇਆ ਵੀ ਆਪਾਂ ਦੱਸ ਕੇ ਦਵਾਂਗੇ ਵੀਰੇ ਵੀ ਆਹ ਚੀਜ਼ ਗੱਡੀ ਦੀ ਪੇਂਟ ਹੈ।
ਹਾਂਜੀ ਠੀਕ ਹੈ, ਓਕੇ। ਤੇ ਬਾਕੀ ਬਾਈ ਹੈ ਨਾ, ਤੁਸੀਂ ਆਪਦੇ ਐਂਡ ਤੋਂ ਜੋ ਚੈੱਕ ਕਰਨਾ ਤੁਸੀਂ ਆਪਦਾ ਚੈੱਕ ਕਰ ਸਕਦੇ ਹੋ, ਪੈਸੇ ਤੁਸੀਂ ਲਾਉਣਾ, ਤਸੱਲੀ ਵੀ ਤੁਸੀਂ ਕਰਿਓ ਹਨਾ ਬਈ।
ਹਾਂਜੀ
ਤੇ ਪਹਿਲੀ ਕਾਰ ਆਪਾਂ ਕਰੇਟਾ ਤੋਂ ਸ਼ੁਰੂ ਕਰ ਲਈਏ ਇਹ।
ਹਾਂਜੀ। ਕਰੇਟਾ ਵੀਰੇ 16 ਰਜਿਸਟਰਡ 17 ਮਾਡਲ ਹੈ, ਫਸਟ ਓਨਰ ਹੈ ਵੀਰੇ, ਤੇ ਇਹਦੀ 7,90,000 ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ,
ਕੰਡੀਸ਼ਨ A1 ਹੈ ਵੀਰੇ।
7,90,000। ਇਹਦੀ ਆਪਾਂ NOC ਦਵਾਂਗੇ ਜਾਂ ਨੰਬਰ ਲੱਗ?
NOC ਵੀ ਦੇ ਦਾਂਗੇ ਵੀਰੇ, ਜੇ ਬੰਦਾ ਨੰਬਰ ਲਵਾਉਣ ਨੂੰ ਕਹੂਗਾ ਨੰਬਰ ਵੀ ਲਵਾ ਦਾਂਗੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਵੀਰੇ। ਲਓ ਜੀ ਬਾਈ ਹਨਾ, ਦੇਖੋ ਕਾਰ ਦੀ ਕੰਡੀਸ਼ਨ ਦੇਖੋ, ਜਿਵੇਂ ਨਵੀਂ ਕਾਰ ਏਜੰਸੀ ਚੋਂ ਕਢਾ ਕੇ ਲਿਆਂਦੀ ਹੁੰਦੀ ਹੈ ਨਾ, ਇਹੋ ਜਿਹੀ ਕਾਰ ਦੀ ਕੰਡੀਸ਼ਨ ਪਈ ਆ।
ਬਿਲਕੁਲ ਬਿਲਕੁਲ ਜੀ।
ਅੱਗੇ ਆਪਣੀ ਮਰੂਤੀ ਦਾ ਬ੍ਰਾਂਡ ਆ ਗਿਆ ਡਿਜ਼ਾਇਰ।
ਹਾਂਜੀ
ਇਹਦੀ ਗੱਲ ਕਰਾਂ ਮੈਂ ਕਾਰਾਂ ਗਿਣੀਆਂ ਉਰੇ ਮਰੂਤੀ ਦੇ ਸੈਗਮੈਂਟ ਦੀਆਂ ਲਗਭਗ 11-12 ਕਾਰਾਂ ਖੜੀਆਂ ਉਰੇ ਬਾਈ ਹੋਰਾਂ ਲਵੇ।
ਹਾਂਜੀ ਵੀਰੇ।
ਡਿਜ਼ਾਇਰਾਂ ਦੀ ਗੱਲ ਕਰਾਂ ਸਵਿਫਟਾਂ ਦੇ ਵਿੱਚ, ਉਹ ਲਗਭਗ 8-9 ਕਾਰਾਂ ਆਪਣੇ ਕੋਲ ਖੜੀਆਂ।
ਹਾਂਜੀ ਹਾਂਜੀ
ਇਹ ਸੈਗਮੈਂਟ ਜਿਹੜਾ ਇਹ ਹਰੇਕ ਕਾਰ ਦੇ ਵਿੱਚ 2 2 3 3 4 4 5 5 ਪੀਸ ਖੜੇ ਨੇ।
ਹਾਂਜੀ
ਗੱਲ ਕਰਾਂ ਹੁਣ ਇਹ ਕਾਰ ਦੀ ਵੀਰੇ, ਇਹ ਕਿਹੜਾ ਮਾਡਲ ਹੈ ਕਾਰ ਆਪਣੇ ਲਈ?
ਵੀਰੇ, ਡਿਜ਼ਾਇਰ ਹੈ VDI, 2017 model ਹੈ, ਫਸਟ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ ਤੇ ਇਹਦੀ ਵੀਰੇ 5,20,000 ਰੁਪਏ ਡਿਮਾਂਡ ਹੈ।
ਓਕੇ, 5,20,000 ਡਿਮਾਂਡ ਇਹਦੀ, ਠੀਕ ਹੈ।
ਹਾਂਜੀ ਵੀਰ ਜੀ।
ਤੇ ਆਹ ਆ ਗਈ।
ਆਹ ਆ ਗਈ ਵੀਰੇ ਇਟੀਓਸ, ਪੰਚਕੁੱਲਾ ਨੰਬਰ ਹੈ, ਕੋਈ ਬਾਹਲਾ ਦੂਰ ਦਾ ਨਹੀਂ, ਹਰਿਆਣੇ ਦਾ ਹਨਾ।
ਹਾਂਜੀ ਹਾਂਜੀ ਹਾਂਜੀ,
ਫਸਟ ਓਨਰ ਹੈ ਵੀਰੇ, 3,25,000 ਰੁਪਏ ਡਿਮਾਂਡ ਹੈ ਕਾਰ ਦੀ, ਮੌਕੇ ਤੇ ਹੋ ਜਾਏਗਾ।
325। ਇਹ ਡੀਜ਼ਲ ਆ ਪੈਟਰੋਲ?
ਡੀਜ਼ਲ ਹੈ ਵੀਰੇ,
ਡੀਜ਼ਲ ਦੇ ਵਿੱਚ। ਓਨਰ ਸੀਰੀਅਲ ਕਿਹੜਾ ਹੋਊ ਇਹਦਾ?
ਫਸਟ ਹੈ ਜੀ, ਫਸਟ ਓਨਰ, ਫਸਟ ਹੈ ਵੀਰੇ, ਫਸਟ ਸੈਕਿੰਡ ਇਹ ਤੋਂ ਉੱਪਰ ਕੋਈ ਨਹੀਂ।
ਫਸਟ ਓਨਰ। ਜ਼ਿਆਦਾਤਰ ਆਪਣੇ ਲਈ ਫਸਟ ਓਨਰ ਹੀ ਹੁੰਦੀ ਹੈ ਨਾ। ਲਓ ਜੀ, ਠੀਕ ਹੈ ਬਾਈ ਮਿੱਤਰੋ, ਮੈਂ ਪਹਿਲਾਂ ਹੀ ਕਲੀਅਰ ਕਰਦਾ, ਕਈ ਵਾਰ ਨਾ ਆਪਣਾ ਰਹਿ ਜਾਂਦਾ ਇਹ ਪੁੱਛਣਾ ਵੀ ਯਾਰ ਫਸਟ ਓਨਰ ਹੈ ਜਾਂ ਸੈਕਿੰਡ। ਇਹ ਚੀਜ਼ ਤਾਂ ਕਲੀਅਰ ਹੈ ਬਾਈਆਂ ਦੀ, ਕੀ ਕਹਿਣਾ ਕੋਈ ਸੈਕਿੰਡ ਹੋਵੇ, ਬਾਕੀ ਫਸਟ ਓਨਰ ਹੁੰਦੀਆਂ ਕਾਰ ਆਪਣੇ ਲਈ ਬਾਈ ਨਾ।
ਹਾਂਜੀ ਵੀਰੇ।
ਇੱਧਰ ਕਾਰ ਆਪਣੇ ਲਵੇ ਆ ਆ ਗਈ, ਇਹ BMW ਆਪਣੇ ਲਵੇ ਬੀਮਰ ਆ ਆ ਗਈ ਬਾਈ, ਚੈੱਕ ਕਰੋ।
ਬੀਮਰ ਆ ਗਈ ਵੀਰੇ।
ਇਹ ਤਾਂ ਬੜੇ ਜਾਇਜ਼ ਰੇਟ ਦੀ ਹੋਊਗੀ ਨਾ।
ਹਾਂਜੀ ਹਾਂਜੀ ਵੀਰੇ, 12 ਮਾਡਲ ਹੈ ਇਹ ਗੱਡੀ, ਫਸਟ ਓਨਰ ਹੈ ਵੀਰੇ ਆ ਵੀ ਕਾਰ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਇਹਦੀ 5,70,000 ਰੁਪਏ ਡਿਮਾਂਡ ਹੈ।
570 12 ਮਾਡਲ ਦੀ, 12 ਮਾਡਲ BMW ਕਾਰ ਆ, ਸਿਰਫ 5,70,000 ਦੀ ਮਿੱਤਰੋ ਇਹ ਕਾਰ ਲਿਜਾ ਸਕਦੇ ਹੋ।
ਹਾਂਜੀ ਹਾਂਜੀ
ਹੋ ਸਕਦਾ ਇਹਤੇ ਮਾੜਾ ਮੋਟਾ ਲੋਨ ਵੀ ਹੋ ਜੇ, ਹਨਾ ਬਾਈ।
ਹਾਂਜੀ।
ਤੇ ਆ ਆ ਗਈ ਆਪਣਾ ਸਕੋਡਾ ਦੀ ਰੈਪਿਡ ਲੌਰਾ, ਠੀਕ ਹੈ।
ਲੌਰਾ ਹੈ ਵੀਰੇ, ਸਕੋਡਾ ਦੀ ਲੌਰਾ ਹੈ, 14 ਮਾਡਲ ਹੈ ਵੀਰੇ, ਡੀਜ਼ਲ ਦੇ ਵਿੱਚ ਹੈ ਕਾਰ।
ਹਾਂਜੀ, ਓਕੇ।
ਹਾਂਜੀ ਵੀਰੇ।
ਤੇ ਆਹ ਕਾਰ ਚੈੱਕ ਕਰ ਲਓ ਬਾਈ, ਬਾਈ ਨੂੰ ਕਹਿਣਾ ਦਿਖਾਊਗਾ ਕਾਰ। ਇਹ ਕਾਰ ਦੇ ਇੰਜਨ ਗੇਅਰ ਬਹੁਤ ਘੈਂਟ ਹੁੰਦਾ, ਚਲਾਵਾ ਬੜਾ ਘੈਂਟ ਹੁੰਦਾ ਕਾਰ ਦਾ ਬਾਈ।
ਹਾਂਜੀ ਹਾਂਜੀ ਬਿਲਕੁਲ ਵੀਰੇ।
ਹਾਂਜੀ ਵੀਰੇ, ਇਹਦੇ ਬਾਰੇ
ਇਹ ਹੈਗੀ ਹੈ ਵੀਰੇ 14 ਮਾਡਲ ਹੈ, ਫਸਟ ਓਨਰ ਹੈ, ਇਹ 4.5 ਲੱਖ ਰੁਪਏ ਡਿਮਾਂਡ ਹੈ ਜੀ। ਗੱਡੀ ਬਹੁਤ ਓਰੀਜਨਲ ਹੈ ਵੀਰ ਜੀ।
4.5 ਲੱਖ ਰੁਪਏ, ਠੀਕ ਹੈ ਵੀਰੇ।
ਹਾਂਜੀ
ਤੇ ਆਹ ਆ ਗਈ ਆਪਣੇ ਲਵੇ ਇਸ ਟਾਈਮ ਵੈਂਟੋ, ਇਹ
ਹਾਂਜੀ। ਇਹ ਆ ਗਈ ਵੈਂਟੋ ਵੀਰੇ, ਇਹ ਹੈਗੀ ਹੈ ਪੈਟਰੋਲ 'ਚ।
ਪੈਟਰੋਲ ਦੀ।
ਹਾਂਜੀ, ਇਹ ਹੈਗੀ 13 ਰਜਿਸਟਰਡ 14।
ਹਾਂਜੀ, ਹੂੰ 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 ਹੂੰ
ਹਾਂਜੀ ਵੀਰੇ, ਇਹਦੀ ਹੈਗੀ ਹੈ 4,20,000 ਰੁਪਏ ਡਿਮਾਂਡ।
4,20,000 ਰੁਪਏ ਡਿਮਾਂਡ ਆ ਬਾਈ, ਹਨਾ। ਬਾਕੀ ਬਾਈ ਮੌਕੇ ਤੇ ਕੁਛ ਨਾ ਕੁਛ ਜਿਹੜਾ ਤੁਹਾਡਾ ਵੀ ਮਾਨ ਤਾਨ ਆਪਾਂ ਕਹਿ ਦਈਏ ਵੀ ਹੋ ਜਾਣਾ ਬਾਈ, ਕੋਈ ਫਿਕਸ ਰੇਟ ਨਹੀਂ ਹੈਗੇ ਸਾਰੇ ਤੋਂ ਨਾ, ਕੁਛ ਨਾ ਕੁਛ ਤੁਹਾਡਾ ਆਏ ਦਾ ਰਿਗਾਰਡ ਜ਼ਰੂਰ ਹੋਊਗਾ, ਚਾਹੇ ਤੁਸੀਂ ਜੰਮੂ ਤੋਂ ਹੋ ਚਾਹੇ ਤੁਸੀਂ ਕਸ਼ਮੀਰ ਤੋਂ ਹੋ, ਤੁਹਾਡਾ ਵਧੀਆ ਰਿਗਾਰਡ ਹੋਊਗਾ ਬਾਈ, ਹਨਾ। ਇਹ ਨਹੀਂਗਾ ਵੀ ਤੁਹਾਡਾ ਆਉਣ ਜਾਣ ਜਿਹੜਾ ਤੁਸੀਂ ਜਿਹੜਾ ਤੁਹਾਡਾ ਆਉਣ ਹੋਊਗਾ ਉਰੇ ਵਿਅਰਥ ਨਹੀਂ ਜਾਂਦਾ, ਆ ਕੇ ਕੁਝ ਨਾ ਕੁਝ ਲੈ ਕੇ ਹੀ ਜਾਓਗੇ ਬਾਈ ਉਰੋਂ। ਆ ਗਈ ਡਿਜ਼ਾਇਰ ਇੱਕ ਹੋਰ, ਤੁਸੀਂ ਗਿਣੀ ਜਾਇਓ ਡਿਜ਼ਾਇਰਾਂ ਕਿੰਨੀਆਂ ਨੇ।
ਵੀਰੇ ਡਿਜ਼ਾਇਰ ਹੈਗੀ ਹੈ 15 ਰਜਿਸਟਰਡ 16, ਫਸਟ ਓਨਰ ਹੈ, ਆਟੋਮੈਟਿਕ ਹੈ ਇਹ ਕਾਰ, ਡੀਜ਼ਲ ਹੈ ਵੀਰ ਜੀ।
ਹਾਂਜੀ, ਡੀਜ਼ਲ ਪੈਟਰੋਲ? ਡੀਜ਼ਲ ਦੇ ਵਿੱਚ ਆਟੋਮੈਟਿਕ। ਲਓ ਬਾਈ ਚੈੱਕ ਕਰ ਲਓ।
ਹਾਂਜੀ
ਇਹ ਵਾਲੀ ਅਸਲ 'ਚ ਡਿਜ਼ਾਇਰ ਦੀ ਗੱਲ ਕਰਾਂ, ਮੈਂ ਪਹਿਲੀ ਵਾਰੀ ਦੇਖੀ ਆ, ਦੂਜੀਆਂ ਤਾਂ ਦੇਖੀਆਂ ਬਹੁਤ।
ਹਾਂਜੀ। ਦੂਜੀ ਵੀ ਹੈਗੀ ਹੈ ਸਾਡੇ ਕੋਲ, 18 ਮਾਡਲ ਖੜੀ ਹੈ ਵੀਰੇ, ਇਹ 16 ਹੈ, ਪੁਰਾਣੀ ਸ਼ੇਪ ਵਾਲੀ।
ਹਾਂਜੀ ਹਾਂ, ਠੀਕ ਹੈ, ਇਹ ਪਹਿਲੀ ਵਾਰੀ ਦੇਖੀ ਆ ਮੈਂ, ਮੈਨੂੰ 2-3 ਸਾਲ ਹੋ ਗਏ ਕੰਮ ਕਰਦੇ ਨੂੰ, ਬਹੁਤ ਰੇਅਰ ਆਉਂਦੀ ਆ ਬਈ ਇਹ, ਹਨਾ।
ਹਾਂਜੀ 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 ਹਾਂਜੀ।
ਇਹਦਾ ਰੇਟ
ਇਹਦੀ ਹੈਗੀ ਵੀਰੇ 560 ਡਿਮਾਂਡ ਹੈ।
5,60,000 ਰੁਪਏ ਡਿਮਾਂਡ, ਠੀਕ ਆ।
ਹਾਂਜੀ।
ਬਰੇਜ਼ਾ ਕਾਰ ਖੜੀ ਆ ਆਪਣੇ ਲਵੇ, ਇਹ ਕਿਹੜਾ ਮਾਡਲ ਹੈ?
ਜੇ ਵੀਰੇ ਆਪਾਂ ਬਰੇਜ਼ਾ ਦੀ ਗੱਲ ਕਰੀਏ, ਬਰੇਜ਼ਾ ਹੈਗੀ ਹੈ ਇਹ 20 ਮਾਡਲ ਹੈ ਵੀਰ ਜੀ।
ਹਾਂਜੀ, 20 ਮਾਡਲ।
ਹਾਂਜੀ, 20 ਮਾਡਲ ਹੈ, BS6 engine ਚ ਹੈ ਇਹ, VDI, ਗੱਡੀ ਸਾਰੀ ਓਰੀਜਨਲ ਹੈ ਵੀਰੇ, 84।
ਹਾਂਜੀ, ਓਕੇ। ਡੀਜ਼ਲ ਆ ਇਹ, 20 ਦੇ ਵਿੱਚ ਆਉਂਦੀ ਸੀਗੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, 20 ਦੇ ਵਿੱਚ ਹੈ ਤੇ ਇਹ ਮਤਲਬ ਸਾਰੀ ਓਰੀਜਨਲ ਹੈ ਕਾਰ, 84,000 ਚੱਲੀ ਹੈ ਸਿਰਫ।
ਓਕੇ, ਸਿਰਫ।
ਹਾਂਜੀ, ਸਾਰੀ original, bumper to bumper, full guarantee ਹੈ ਜੀ ਆਪਣੀ ਕਾਰ
ਲੈ ਵੀ ਬੰਪ ਆ, ਬੰਪਰ ਤੋਂ ਲੈ ਕੇ ਉਹ ਬੰਪਰ ਤੱਕ ਇਹ ਸਾਰੀ ਓਰੀਜਨਲ ਕਾਰ ਹੈ। ਜੇ ਕਿਸੇ ਭਾਈ ਨੇ ਇਹ ਕਾਰ ਲੈਣੀ ਹੈ, ਕਾਰ ਲਿਜਾ ਸਕਦੇ ਹੋ। ਚੰਡੀਗੜ੍ਹ ਦੀ, ਵਿਦ ਅਲਾਏ ਵੀਲ, ਬਹੁਤ ਟੌਪ ਦੀ ਕਾਰ। ਰੇਟ ਸੀ ਇਹਦਾ
ਵੀਰੇ 8,45,000 ਰੁਪਏ।
845।
ਹਾਂਜੀ,
ਇੱਕ ਆਪਣੇ ਲਵੇ ਉਧਰ ਖੜੀ ਹੈਗੀ ਬਾਈ, ਉਹ ਕਿਹੜਾ ਮਾਡਲ ਹੈ ਵੀਰੇ?
ਉਹ 19 ਮਾਡਲ ਹੈ ਵੀਰੇ।
ਉਹ 19 ਮਾਡਲ ਹੈ,
ਹਾਂਜੀ, ਉਹਦੀ 790 ਡਿਮਾਂਡ ਹੈ।
ਉਹਦੀ 790 ਨੰਬਰ, ਚੰਡੀਗੜ੍ਹ ਨੰਬਰ ਆ।
ਉਹ ਪੰਜਾਬ ਨੰਬਰ ਹੈ, ਇਹ ਚੰਡੀਗੜ੍ਹ ਨੰਬਰ ਹੈ ਵੀਰ ਜੀ, ਦੋਨੇ ਕਲਰ ਸੇਮ ਹੈ।
ਠੀਕ ਹੈ। ਲੈ ਵੀ ਜਿਹੜਾ ਮਰਜ਼ੀ ਲੈ ਲਓ, ਚਾਹੇ ਉਹਦਾ ਪੰਜਾਬ ਨੰਬਰ ਲੈ ਲਓ, ਚਾਹੇ ਤੁਸੀਂ ਚੰਡੀਗੜ੍ਹ ਦਾ ਨੰਬਰ ਲੈ ਲਓ। ਆ ਆ ਗਈ ਬਾਈ। ਹੁਣ ਜੇ ਕਿਸੇ ਨੇ ਬਾਈ ਕੰਮ ਕਰਨਾ, ਤੁਹਾਡਾ ਕਮਾਊ ਪੁੱਤ ਆ ਬਾਈ ਹੈ। ਇਹ ਕਾਰ ਹੈ ਆਪਣੇ ਲਵੇ ਅਰਟਿਗਾ, ਇਹ ਵੀ ਮਰੂਤੀ ਦਾ ਬ੍ਰਾਂਡ ਹੈ। ਗਿਣੀ ਜਾਏ ਮਰੂਤੀ ਦੀਆਂ ਕਾਰਾਂ ਕਿੰਨੀਆਂ ਨੇ।
ਇਹ ਵੀਰੇ 21 ਮਾਡਲ ਹੈ, CNG ਦੇ ਵਿੱਚ ਹੈ, ਲੋਕਲ ਪਰਮਿਟ ਦੀ ਹੈ ਇਹ, PB 65 ਦੀ ਕਾਰ।
ਹੂੰ ਹੂੰ ਠੀਕ ਹੈ, ਮਤਲਬ ਇਕੱਲੇ ਪੰਜਾਬ ਪੰਜਾਬ 'ਚ ਚਲਾ ਸਕਦੇ ਹਾਂ।
ਹਾਂਜੀ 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 ਇਹਦੀ 9 ਲੱਖ ਰੁਪਏ ਡਿਮਾਂਡ ਹੈ ਜੀ।
ਠੀਕ ਹੈ। 9 ਲੱਖ ਰੁਪਏ ਡਿਮਾਂਡ ਹੈ ਤੇ CNG ਦੇ ਵਿੱਚ ਟਾਇਰ ਟੂਰ ਨਵੇਂ ਨੇ। ਮਾਂ ਟਾਇਰ ਤਾਂ ਤੁਹਾਡੀ ਕਿਸੇ ਕਾਰ ਦੇ ਪਾਉਣ ਦੀ ਲੋੜ ਨਹੀਂ।
ਇਹ 93,000 ਚੱਲੀ ਹੈ ਵੀਰੇ ਸਾਰੀ, 53।
ਠੀਕ ਹੈ ਵੀਰੇ। ਲਓ ਬਾਈ, ਤੇ ਆ ਆ ਗਈ ਅਗਲੀ i20।
i20 ਆ ਗਈ ਵੀਰੇ, ਸਪੋਰਟਸ ਹੈ, ਡੀਜ਼ਲ, 15 ਮਾਡਲ।
ਠੀਕ ਹੈ, ਇਹਦੇ ਵਿੱਚ ਵੀ ਆਪਣੇ ਲੋ ਤਿੰਨ ਕਾਰਾਂ ਖੜੀਆਂ i20, check ਕਰ ਲਿਓ।
ਹਾਂਜੀ ਹਾਂਜੀ ਵੀਰੇ, ਇਹ ਡੀਜ਼ਲ ਦੀ ਖੜੀ ਹੈ, ਇਹ ਪੈਟਰੋਲ ਹੈ, ਉਹ ਵੀ ਪੈਟਰੋਲ ਹੈ ਵੀਰੇ।
ਠੀਕ ਹੈ ਵੀਰੇ, ਇਹਦਾ ਕਿੰਨਾ ਪ੍ਰਾਈਸ ਹੈ?
ਹਾਂਜੀ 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 ਇਹ 15 ਮਾਡਲ ਹੈ ਵੀਰੇ, ਸੈਕੰਡ ਓਨਰ ਹੈ, ਇਹਦਾ 4,80,000 ਰੁਪਏ ਡਿਮਾਂਡ ਹੈ ਜੀ।
ਹਾਂਜੀ, 4 ਲੱਖ ਤੇ 80,000 ਰੁਪਏ।
ਅਲਾਏ ਲੂਏ ਲੱਗੇ ਹਨ, ਚੰਗੀ ਕਾਰ ਹੈ।
ਠੀਕ ਹੈ ਵੀਰੇ। ਆਹ ਵੀਰੇ?
ਇਹ ਆ ਗਈ ਵੀਰੇ i20 Magna, ਇਹ ਪੈਟਰੋਲ ਦੇ ਵਿੱਚ, ਚੰਡੀਗੜ੍ਹ ਦਾ ਨੰਬਰ, ਫਸਟ ਓਨਰ ਕਾਰ ਹੈ ਜੀ।
ਠੀਕ ਹੈ, ਓਕੇ,
ਇਹਦੀ 4,60,000 ਰੁਪਏ ਡਿਮਾਂਡ ਹੈ ਜੀ।
ਇਹਦੀ 460 ਹੋ ਗਈ ਬਾਈ।
ਹਾਂਜੀ
ਅੱਛਾ, ਲੋਨ ਦੀ ਗੱਲ ਕਰਾਂ ਵੀਰੇ, ਲੋਨ ਦੀ ਫੈਸਿਲਿਟੀ ਦੇ ਵਿੱਚ ਜਿਵੇਂ 4,60,000 ਦੀ ਕਾਰ ਦੱਸੋ ਤੁਹਾਨੂੰ, ਕਿੰਨਾ ਕੁ ਲੋਨ ਹੋ ਜਾਣਾ ਇਹਦੇ ਤੇ?
ਹਾਂਜੀ ਹਾਂਜੀ ਵੀਰੇ, ਇਹਦੇ ਤੇ ਆਪਾਂ ਘੱਟੋ ਘੱਟ ਮੰਨ ਲਓ 370 ਜਾਂ 4 ਲੱਖ ਦੇ ਕਰੀਬ ਲੋਨ ਕਰਾ ਦਾਂਗੇ।
ਠੀਕ ਹੈ ਵੀ ਜੇ ਕੋਈ 5 ਲੱਖ ਤੋਂ ਥੱਲੇ ਜਾਂ 5 ਲੱਖ ਦੀ ਕਾਰ ਆ ਤਾਂ ਆਪਾਂ 50,000, ਵੱਧ ਤੋਂ ਵੱਧ ਲੱਖ, ਵੱਧ ਤੋਂ ਵੱਧ ਲੱਖ ਦੇ ਕੇ ਲੋਨ ਹੋ ਜਾਊਗਾ।
50,000। ਹਾਂਜੀ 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 ਆਪਾਂ 50,000 ਨਾਲ ਵੀ ਸਾਰ ਦਾਂਗੇ।
ਠੀਕ ਹੈ,
ਹਾਂਜੀ, ਤੇ ਦੀ ਮਤਲਬ ਪ੍ਰੋਫਾਈਲ ਤੇ ਡਿਪੈਂਡ ਕਰਦਾ ਜ਼ਿਆਦਾ ਤਾਂ।
ਠੀਕ ਹੈ।
ਹਾਂਜੀ
ਲਓ ਬਾਈ ਹਨਾ, ਤੇ ਪ੍ਰੋਫਾਈਲ ਅਗਰ ਤੁਹਾਡੀ ਬਾਈ ਵਧੀਆ ਸੋਲਿਡ ਆ ਤਾਂ ਤੁਹਾਡਾ 50,000 ਦੇ ਕੇ ਵੀ ਸਰ ਜੂਗਾ, ਅਦਰਵਾਈਜ਼ ਜੇ ਤੁਸੀਂ ਵੱਧ ਦੇ ਦੋ ਤਾਂ ਸੋਨੇ ਦੇ ਸੁਹਾਗਾ ਬਾਈ ਹਨਾ, ਕਿਉਂਕਿ ਤੁਹਾਡੀ ਕਿਸ਼ਤ ਤੋਂ ਘੱਟਣੇ ਨੇ ਬਾਈ।
ਹਾਂਜੀ
ਤੇ ਆਹ?
ਇਹ ਵੀਰੇ, ਇਹ 16 ਮਾਡਲ ਹੈ ਵੀਰੇ, ਪੰਚਕੂਲੇ ਦਾ ਨੰਬਰ ਹੈ, ਗੱਡੀ ਪੈਟਰੋਲ ਦੀ ਕਾਰ ਹੈ ਵੀਰੇ, ਸਪੋਰਟਸ ਮਾਡਲ ਹੈ।
ਹਾਂਜੀ ਹਾਂਜੀ,
ਇਹਦੀ ਵੀ 4,60,000 ਰੁਪਏ ਡਿਮਾਂਡ ਹੈ।
4 ਲੱਖ ਤੇ 60,000 ਰੁਪਈਆ।
ਹਾਂਜੀ ਵੀਰੇ।
ਠੀਕ ਹੈ ਵੀਰੇ। ਲਓ ਜੀ ਬਈ, 460 ਦੇ ਵਿੱਚ ਕਾਰ ਮਿਲਣੀ ਆ ਤੁਹਾਨੂੰ। ਆ ਆ ਗਈ ਆਪਣੀ ਕਵਿਡ ਰਨੌਲਟ ਦੀ ਇਹ।
ਕਵਿਡ ਆ ਗਈ ਵੀਰੇ, ਕਵਿਡ ਹੈਗੀ ਹੈ ਇਹ 19 ਰਜਿਸਟਰਡ 20, ਸਿਰਫ 9000 ਕਿਲੋਮੀਟਰ ਚੱਲੀ ਹੈ।
ਹਾਂਜੀ, ਸਿਰਫ? ਇਹ ਮੈਨੂਅਲ ਆਟੋ ਆ?
ਹਾਂਜੀ ਹਾਂਜੀ ਮੈਨੂਅਲ ਹੈ ਵੀਰੇ, ਮੈਨੂਅਲ ਹੈ, ਪੈਟਰੋਲ ਦੀ ਕਾਰ ਹੈ ਵੀਰੇ।
ਓਕੇ, ਹਾਂਜੀ,
ਇਹਦਾ 4.25 ਲੱਖ ਰੁਪਏ ਡਿਮਾਂਡ ਹੈ।
4.25 ਲੱਖ ਰੁਪਈਆਂ ਦੇ ਵਿੱਚ ਬਾਈ। ਤੇ ਆ ਆ ਗਈ ਆਪਣੇ ਲਵੇ ਐਸ ਕ੍ਰੋਸ।
ਐਸ ਕ੍ਰੋਸ,
ਹਾਂਜੀ, ਇਹ?
ਐਸ ਕ੍ਰੋਸ ਹੈਗੀ ਹੈ ਵੀਰੇ, 15 ਮਾਡਲ ਹੈ, ਫਸਟ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ, 76,000 ਕਿਲੋਮੀਟਰ ਚੱਲੀ ਹੈ ਕਾਰ।
ਹਾਂਜੀ, ਹੂੰ ਹੂੰ ਪੈਸੇ?
ਇਹਦੇ ਹੈਗੀ ਹੈ ਜੀ 5.25 ਲੱਖ ਰੁਪਏ ਡਿਮਾਂਡ।
5.25 ਲੱਖ ਰੁਪਏ ਡਿਮਾਂਡ। ਤੇ ਆ ਗਈ, ਇਹ ਕਿੱਥੋਂ ਲਿਆ ਇਹ?
ਇਹ ਵੀ ਲਿਆਉਂਦੀ ਲੱਭ ਕੇ ਕਿਤੋਂ।
ਇਹ ਤੁਹਾਡਾ ਪੰਜਾਬ ਨੰਬਰ ਆ ਬਾਈ, ਪੰਜਾਬ ਨੰਬਰ।
ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਹੈ ਵੀਰੇ, 10 ਮਾਡਲ ਹੈ।
ਹਾਂਜੀ, ਕਾਪੀ ਠੀਕ ਹੈ, ਓਕੇ,
ਹਾਂਜੀ, ਨਵੀਂ ਕਾਰ ਹੈ, ਜਦੋਂ ਕਾਪੀ ਹੈਗੀ ਹੈ ਜੀ, ਪਾਸਿੰਗ ਵੀ ਹੈਗੀ ਹੈ ਕਾਰ ਦੀ। ਮੰਨ ਲਓ ਜੇ ਆਪਾਂ ਇਹ ਤਿਆਰ ਕਰਾਈ ਸੀ, ਉਦੋਂ ਤਿਆਰ ਕਰਾਉਣ ਦਾ ਸਿਰਫ 1500 ਕਿਲੋਮੀਟਰ ਚੱਲੀ ਹੈ ਇਹ ਕਾਰ।
ਅੱਛਾ
ਹਾਂਜੀ, ਅਲਾਏ ਲੂਏ ਲੱਗੇ ਆ ਸੋਹਣੇ, ਟਾਇਰ ਵਧੀਆ।
ਠੀਕ ਹੈ। ਲੈ ਵੀ ਗੱਡੀ ਦੇ ਅੰਦਰ ਜਿਹੜੇ ਟਾਇਰ ਘੱਟ ਨੇ ਤੇ ਬਾਹਰ ਵੱਧ ਨੇ ਹੈ, ਤੇ ਕਾਰ ਦੇ ਟਾਇਰ ਇਹਨੂੰ ਜੀਪ ਹੈ ਵਿੱਲੀ ਹੈ ਬਈ, ਇਹ ਵਿੱਲੀ ਜੀਪ ਆ ਬਈ।
ਹਾਂਜੀ,
ਜੇ ਕਿਸੇ ਨੇ ਰੌਂਡੀ ਸ਼ੌਂਡੀ ਲਾਉਣੀ ਹੈ, ਚੰਡੀਗੜ੍ਹ ਤਾਂ ਚਲਾ ਨਹੀਂ ਸਕਦੇ,
ਚੰਡੀਗੜ੍ਹ ਤਾਂ ਨਹੀਂ ਚੱਲਦੀ ਵੀਰੇ।
ਚੰਡੀਗੜ੍ਹ ਨਹੀਂ ਚਲਾ ਸਕਦੇ, ਬਾਕੀ ਜਿੱਥੇ ਮਰਜ਼ੀ ਚਲਾ ਲਿਓ ਬਈ ਹਨਾ।
ਇਹਦੀ ਵੀਰੇ 370 ਡਿਮਾਂਡ ਹੈ, ਮੌਕੇ ਤੇ ਕਰ ਲਾਂਗੇ, ਕੋਈ ਚੱਕਰ ਨਹੀਂ ਹੈਗਾ।
3,70,000 ਰੁਪਇਆ, ਸਿਰਫ 3,70,000 ਰੁਪਈਆਂ ਦੇ ਵਿੱਚ ਪਾਸਿੰਗ ਪੂਸਿੰਗ ਸਾਰਾ ਕੁਝ ਹੈ ਮਿੱਤਰੋ।
ਹਾਂਜੀ, ਓਨਲੀ।
ਪੰਜਾਬ ਨੰਬਰ ਦੀ ਹੈ, ਤੁਹਾਡੇ ਸਾਹਮਣੇ ਕੰਡੀਸ਼ਨ ਹੈ, ਬਹੁਤ ਵਧੀਆ ਕੰਡੀਸ਼ਨ ਦੀ ਪਈ ਆ ਬਾਈ ਹਨਾ।
ਹਾਂਜੀ ਵੀਰੇ, ਟੌਪ
ਇਹ ਲਿਜਾ ਸਕਦੇ ਹੋ ਬਾਈ ਜੇ ਕਿਸੇ ਨੇ ਲੈ ਕੇ ਜਾਣੀ ਹੈ ਕ੍ਰਿਸਟਲ ਕਾਰਸ ਉੱਤੋਂ ਇਹ।
ਵੈਂਟੋ ਵੀਰੇ, ਇਹ ਡੀਜ਼ਲ ਦੇ ਵਿੱਚ ਹੈ ਵੀਰੇ, ਤੇ ਚੰਡੀਗੜ੍ਹ ਦਾ ਨੰਬਰ ਹੈ, ਸੈਕੰਡ ਓਨਰ ਹੈ ਜੀ ਗੱਡੀ, ਤੇ ਇਹਦੀ ਡਿਮਾਂਡ ਹੈਗੀ ਹੈ ਜੀ 3,30,000।
ਹਾਂਜੀ, ਓਕੇ, 3,30,000 ਰੁਪਈਆਂ ਦੇ ਵਿੱਚ, ਠੀਕ ਹੈ ਵੀਰੇ।
ਹਾਂਜੀ, ਅਲਾਏ ਲੂਏ ਲੱਗੀਆਂ, ਚੰਗੀ ਕਾਰ।
ਆਹ
ਅੱਗੇ ਆ ਗਈ ਜੀ 14 model Swift, Diesel ਹੈ ਵੀਰੇ, VDI।
petrol diesel? ਹਾਂਜੀ
ਇਹਦਾ ਵੀ ਚੰਡੀਗੜ੍ਹ ਦਾ ਨੰਬਰ ਹੈ ਵੀਰ ਜੀ, ਤੇ ਇਹਦੀ ਡਿਮਾਂਡ ਹੈਗੀ ਹੈ 4,85,000।
ਹਾਂਜੀ, 4,85,000 ਰੁਪਈਆ। ਤੇ ਬਈ ਅਗਲੀ ਕਾਰ ਆ ਗਈ ਆਪਣੇ ਲਵੇ ਸਕੋਡਾ ਦੀ, ਕਿਹੜੀ ਹੈ ਇਹ?
ਸਕੋਡਾ ਦੀ 12 ਮਾਡਲ ਹੈ ਜੀ।
ਲੌਰਾ।
ਹਾਂਜੀ, ਸਕੋਡਾ, ਹਾਂ, ਇਹ ਦੂਜੀ ਹੈ, ਇੱਕ ਹੋਰ ਖੜੀ ਹੈ, ਦੋ ਖੜੀਆਂ ਆਪਣੇ ਕੋਲ ਇਹਦੇ ਨਾਲ ਦੀਆਂ।
ਲੌਰਾ, ਲਓ ਜੀ, ਦੂਜੀ ਲੌਰਾ ਆਪਣੇ ਲਵੇ ਹਨਾ ਇਹ। ਹਾਂ, ਇੱਕ ਆਪਾਂ ਪਹਿਲਾਂ ਦਿਖਾ ਚੁੱਕੇ ਆ ਇਹ ਵੀਰੇ।
ਹਾਂਜੀ, ਇਹ ਵੀਰੇ 11 ਮਾਡਲ ਹੈ ਗੱਡੀ, ਤੇ ਇਹਦੀ ਡਿਮਾਂਡ ਹੈਗੀ ਆ 2,30,000 ਰੁਪਏ ਓਨਲੀ।
ਹਾਂਜੀ, 2,30,000 ਰੁਪਈਆਂ ਦੇ ਵਿੱਚ।
ਹਾਂਜੀ, ਮੈਨੂਅਲ ਹੈ।
ਲੈ ਵੀ 2,30,000 ਚ ਬਈ ਹਨਾ, ਵਧੀਆ ਸੋਲਿਡ ਕਾਰ ਲੈਣੀ ਆ ਬਹੁਤ ਥੋੜੇ ਪੈਸਿਆਂ ਦੇ ਵਿੱਚ, ਤਾਂ ਤੁਸੀਂ ਆਹ ਕਾਰ ਲਿਜਾ ਸਕਦੇ ਹੋ, ਠੀਕ ਆ। ਤੇ ਆਹ ਆ ਗਈ ਆਪਣੀ ਮੋਹਾਲੀ ਦੀ ਕਾਰ ਆ ਬਈ, ਇੰਡੀਕਾ ਵਿਸਟਾ, ਇਹ ਲਿਜਾ ਸਕਦੇ ਆ ਤੁਸੀਂ ਜੇ ਥੋੜੇ ਜਿਹੇ ਪੈਸੇ ਲਾਉਣੇ ਨੇ।
ਹਾਂਜੀ,
ਕਿੰਨੇ ਦੀ ਕਾਰ ਹੈ ਇਹ?
ਦੇ ਦਾਂਗੇ ਵੀਰੇ 2 ਲੱਖ ਦੀ ਕਾਰ।
2 ਲੱਖ ਰੁਪਈਆਂ ਦੀ। ਕਿਹੜਾ ਮਾਡਲ ਹੈ?
11 ਮਾਡਲ ਹੈ
11 ਮਾਡਲ, 2 ਲੱਖ ਰੁਪਈਆਂ ਦੀ ਕਾਰ ਬਈ ਹਨਾ, ਇਹ ਕਾਰ ਲਿਜਾ ਸਕਦੇ ਹੋ। ਤੇ ਅਗਲੀ ਕਾਰ ਤੁਹਾਨੂੰ ਮੈਂ ਦਿਖਾਉਣਾ ਕਰੂਜ਼, ਆ ਜਾਓ। ਹੁਣ ਹੈਗੀ ਆ ਕਰੂਜ਼ ਕਾਰ ਆਪਣੇ ਲਵੇ, ਇਹ ਵੀ ਬਈ ਫੁੱਲੀ ਮੋਡੀਫਾਈ ਹੈ, ਆਟੋਮੈਟਿਕ ਕਾਰ ਆ ਤੁਹਾਡੇ ਸਾਹਮਣੇ। ਜੇ ਕਿਸੇ ਨੇ ਬਾਈ ਸੋਲਿਡ ਵਧੀਆ ਇੰਜਨ ਗੇਅਰ ਵਾਲੀ ਕਾਰ ਲੈਣੀ ਤਾਂ ਆਹ ਵੀ ਕਾਰ ਲਿਜਾ ਸਕਦੇ ਹੈਗੇ। ਇਹ ਵਧੀਆ ਵੀਰੇ ਕਾਰ ਪੂਰੀ
ਵੀਰੇ, 12 ਮਾਡਲ ਹੈ, ਫਸਟ ਓਨਰ ਕਾਰ ਹੈ।
ਫਸਟ ਓਨਰ।
ਫਸਟ ਓਨਰ ਹੈ ਜੀ, ਸਨਰੂਫ ਦੇ ਵਿੱਚ, ਅਲਾਏ ਲੂਏ ਲੱਗੇ ਆ, ਚੰਗੀ ਕਾਰ ਹੈ।
ਓਕੇ,
ਇਹਦੀ 360 ਡਿਮਾਂਡ ਹੈ ਵੀਰੇ।
ਲਓ ਜੀ, 3,60,000 ਰੁਪਿਆ।
ਹਾਂਜੀ, ਚੰਡੀਗੜ੍ਹ ਦਾ ਨੰਬਰ ਹੈ।
ਲੈ ਵੀ ਬਾਈ ਇਹ ਕਾਰ ਲਿਜਾ ਸਕਦੇ ਹੋ ਮਿੱਤਰੋ ਤੁਸੀਂ, ਸਾਰੇ ਪਾਸੋਂ ਕਾਰ ਵਧੀਆ ਪਈ ਆ ਬਾਈ। ਤੇ ਬਾਕੀ ਬਾਈ ਮੇਨ ਹੁੰਦਾ ਇੰਜਨ ਗੇਅਰ ਦਾ, ਇੰਜਨ ਗੇਅਰ ਠੀਕ ਹੋਣਾ ਚਾਹੀਦਾ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ ਆਪਣੀ, ਕੋਈ ਵੀ ਕਾਰ ਲੈ ਲਓ।
ਓਕੇ, ਆਹ
ਇਹ ਹੈਗੀ ਹੈ ਜੀ 16 ਰਜਿਸਟਰਡ 17 ਮਾਡਲ, 1.4 ਇੰਜਨ ਦੇ ਵਿੱਚ ਹੈ ਵੀਰੇ ਕਰੇਟਾ, ਤੇ ਚੰਡੀਗੜ੍ਹ ਦਾ ਨੰਬਰ ਹੈ।
ਹਾਂਜੀ, ਠੀਕ ਹੈ।
ਇਹਦੀ ਡਿਮਾਂਡ ਹੈਗੀ ਹੈ 6,70,000।
6,70,000 ਰੁਪਈਆ ਦੀ ਕਾਰ ਆਹ ਚੈੱਕ ਕਰੋ। ਇਹ ਆ ਗਈ ਆਪਣੇ ਲਵੇ ਦੂਜੀ ਕਾਰ ਕਰੇਟਾ, ਤੇ ਆਹ ਆ ਗਈ ਸਫਾਰੀ ਸਟ੍ਰੋਮ।
ਹਾਂਜੀ। ਸਫਾਰੀ ਸਟਰੋਮ 15 ਰਜਿਸਟਰਡ 16 ਮਾਡਲ ਹੈ ਵੀਰੇ, ਸੈਕੰਡ ਓਨਰ ਹੈ, PB 65 number ਹੈ ਤੇ VIP number ਲੱਗਿਆ 786 ਗੱਡੀ ਨੂੰ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਵੀਰੇ, ਤੇ ਇਹਦੀ ਡਿਮਾਂਡ ਹੈਗੀ ਹੈ 5,80,000 ਰੁਪਏ।
ਹਾਂਜੀ, 580 ਦੇ ਵਿੱਚ ਲੈ ਵੀ 7 ਸੀਟਰ ਕਾਰ 580 ਦੇ ਵਿੱਚ।
ਹਾਂਜੀ।
ਅਗਲੀ ਕਾਰ ਹੈਗੀ ਆਪਣੇ ਲਵੇ ਹੋਂਡਾ ਦੀ ਅਮੇਜ਼ ਬਾਈ। ਇਹ ਪੈਟਰੋਲ ਆ ਡੀਜ਼ਲ ਹੈ ਵੀਰੇ?
ਡੀਜ਼ਲ ਹੈ ਵੀਰੇ, 2017 ਮਾਡਲ ਹੈ, ਫਸਟ ਓਨਰ ਹੈ।
ਡੀਜ਼ਲ। ਐਵਰੇਜ ਦੀ ਰਾਣੀ ਹੈ।
ਐਵਰੇਜ ਤਾਂ ਵੀਰੇ ਫੁੱਲ ਹੁੰਦੀ ਹੈ ਇਹਦੀ।
ਜੇ ਐਵਰੇਜ ਲੈਣੀ ਆ, ਵਧੀਆ ਕਾਰ, ਲੰਮੇ ਰੂਟਾਂ ਤੇ ਵੀ ਜਾਣਾ, ਅਰਥ ਡ੍ਰੀਮ ਇੰਜਨ ਦੀ ਕਾਰ ਹੁੰਦੀ ਆ ਬਈ, ਬਹੁਤ ਵਧੀਆ ਇੰਜਣ ਆ ਕਾਰ ਦਾ। ਜੇ ਕਿਸੇ ਨੇ ਆਹ ਕਾਰ ਲੈਣੀ ਆ ਤਾਂ ਆਹ ਕਾਰ ਵੀ ਲਿਜਾ ਸਕਦੇ ਆਂਗੇ ਘਰ ਰੱਖਣ ਵਾਸਤੇ। ਕਿਹੜਾ ਮਾਡਲ? 17।
17 ਮਾਡਲ ਹੈ ਵੀਰੇ, ਫਸਟ ਓਨਰ ਹੈ, 86,000 ਕਿਲੋਮੀਟਰ ਚੱਲੀ ਹੈ ਗੱਡੀ।
ਹਾਂਜੀ, ਓਕੇ,
ਜਿਹੜੀ ਡਿਮਾਂਡ ਹੈਗੀ ਹੈ ਗੱਡੀ ਦੀ 3,90,000 ਰੁਪਏ ਡਿਮਾਂਡ ਹੈ।
ਠੀਕ ਹੈ, 3,90,000।
ਹਾਂਜੀ।
ਇੱਕ ਵਾਰ ਕਾਰ ਬਾਈ ਦੁਬਾਰੋਂ ਦਿਖਾ ਦੇ ਮੇਰਾ ਭਾਈ, ਇਧਰ ਨੂੰ ਜਾ ਕੇ ਦਿਖਾ। ਚੈੱਕ ਕਰੋ ਵੀ ਕਾਰ ਦੀ ਸਟੈਂਡਿੰਗ ਚੈੱਕ ਕਰੋ, ਬਹੁਤ ਸੋਹਣੀ ਸਟੈਂਡਿੰਗ ਆ ਕਾਰ ਦੀ। ਬਾਕੀ ਜਦੋਂ ਆਓਗੇ ਟਰਾਈ ਲਾਓਗੇ, ਟਰਾਈ ਲੈ ਕੇ ਪਤਾ ਲੱਗੂ ਤੁਹਾਨੂੰ ਬਈ ਹਨਾ ਕਾਰ ਦੀ ਕੰਡੀਸ਼ਨ ਹੈ ਕਿੱਦਾਂ ਦੀ ਆ। ਆ ਜਾਓ, ਤੁਹਾਨੂੰ ਮਰੂਤੀ ਦੇ ਸੈਗਮੈਂਟ 'ਚ ਲੈ ਚੱਲਾਂ। ਇੰਨੀਆਂ ਕਾਰਾਂ ਵੀ ਤੁਹਾਨੂੰ ਸ਼ੋਰੂਮ 'ਚ ਵੀ ਨਹੀਂ ਦੇਖੀਆਂ ਹੋਣੀਆਂ ਜਿੰਨੀਆਂ ਤੁਹਾਨੂੰ ਮੈਂ ਉਰੇ ਦਿਖਾਊਂਗਾ। ਡਿਜ਼ਾਇਰਾਂ, ਸਵਿਫਟਾਂ, ਨਵੀਂ ਸ਼ੇਪ, ਪੁਰਾਣੀ ਸ਼ੇਪ, 8 ਮਾਡਲ, 9, 10, ਜਿਹੜਾ ਮਰਜ਼ੀ ਮਾਡਲ ਲੈ ਲਿਓ ਉਰੋਂ, ਤੁਹਾਨੂੰ ਸਾਰੀਆਂ ਕਾਰਾਂ ਮਿਲਣਗੀਆਂ। ਹੁਣ ਆਹ ਆ ਗਈ ਆਪਣੇ ਲਵੇ ਚੰਡੀਗੜ੍ਹ ਨੰਬਰ ਦੀ ਡਿਜ਼ਾਇਰ। ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰੇ 12 ਮਾਡਲ ਹੈ, ZDI ਵੇਰੀਐਂਟ ਹੈ, ਸੈਕਿੰਡ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ ਵੀਰੇ।
ਹੂੰ ਹੂੰ ਹਾਂਜੀ, ਸੈਕਿੰਡ ਓਨਰ, ਠੀਕ ਹੈ, 3,40,000 ਦੇ ਵਿੱਚ, ਠੀਕ ਹੈ।
ਹਾਂਜੀ, 3,40,000 ਰੁਪਏ। ਹਾਂਜੀ ਵੀਰੇ।
ਤੇ ਆਹ ਆ ਗਈ ਆਪਣੇ ਲਈ ਹੋਂਡਾ ਦੀ ਅਮੇਜ਼।
ਹੋਂਡਾ ਅਮੇਜ ਵੀਰੇ, ਫਸਟ ਓਨਰ ਹੈ, 2019 ਮਾਡਲ ਹੈ, VX model ਹੈ, ਟੌਪ ਵਾਲਾ।
ਇਹ ਹਾਂਜੀ, ਠੀਕ ਹੈ,
ਹਾਂਜੀ, 5,85,000 ਰੁਪਏ।
5,85,000 ਰੁਪਇਆ। ਤੇ ਜੇ ਕਿਸੇ ਨੇ ਕਾਰ ਲੈਣੀ ਆ ਤਾਂ ਕਾਰ ਲਿਜਾ ਸਕਦੇ ਹੋ। ਇਹ ਡੀਜ਼ਲ ਆ ਪੈਟਰੋਲ ਹੈ?
ਪੈਟਰੋਲ ਹੈ ਵੀਰੇ ਜੀ।
ਅੱਛਾ, ਪੈਟਰੋਲ ਦੇ ਵਿੱਚ ਆ। ਇਹ ਪੈਟਰੋਲ ਦੀ ਕਾਰ ਆ, ਰੇਟ
85,000।
5,85,000 ਰੁਪਇਆ। ਤੇ ਆਹ ਆ ਗਈ ਉਸ ਤੋਂ ਬਾਅਦ ਅਗਲੀ ਆਪਣੇ ਲਵੇ ਸਵਿਫਟ।
ਸਵਿਫਟ। ਸਵਿਫਟ
ਹੁਣ ਗਿਣੀ ਚੱਲਿਓ ਸਵਿਫਟ ਆ ਤੁਸੀਂ। ਤੇ ਇਹ ਕਿਹੜਾ ਮਾਡਲ ਕਾਰ ਹੈ?
ਵੀਰੇ 18 ਮਾਡਲ ਹੈ, ਫਸਟ ਓਨਰ ਹੈ, ਇਹ ਡੀਜ਼ਲ ਦੇ ਵਿੱਚ, ਕਿਉਂਕਿ ਇਹ ਸ਼ੇਪ 'ਚ ਡੀਜ਼ਲ ਦੀਆਂ ਕਾਰਾਂ ਬਹੁਤ ਘੱਟ ਆਈਆਂ, ਕਿਉਂਕਿ ਇਹ 18 ਤੇ 19 ਚ ਹੀ ਆਈਆਂ 2 ਸਾਲ ਬਸ।
ਹਾਂਜੀ ਹਾਂਜੀ, ਬਹੁਤ ਘੱਟ ਨੇ ਬਈ, ਟੂਮ ਕਹਿ ਦਈਏ ਤਾਂ।
ਹਾਂਜੀ, ਬਸ ਟੂਮੇ ਆ।
ਠੀਕ ਹੈ, ਇਹ
ਇਹਦੀ ਡਿਮਾਂਡ ਹੈਗੀ ਹੈ ਵੀਰੇ 6,15,000 ਰੁਪਏ।
6,15,000।
ਹਾਂਜੀ, ਫਸਟ ਓਨਰ ਹੈ, ਅਲਾਏ ਲੂਏ ਲੱਗੇ ਆ, ਚੰਗੀ ਕਾਰ।
ਠੀਕ ਹੈ ਵੀਰੇ। ਲੈ ਵੀ ਬਈ, ਇਹਦੀ ਟਰਾਈ ਲੈਣ ਦੀ ਲੋੜ ਹੀ ਨਹੀਂ, ਤੁਸੀਂ ਆਨਲਾਈਨ ਬੁੱਕ ਕਰ ਸਕਦੇ ਹੋ। ਏਜੰਸੀ ਲਵੇ ਤਾਂ ਹੈ ਨਹੀਂ, ਖੜੀ ਆ ਬਾਈ ਹੋਰਾਂ ਲਵੇ, ਲੈ ਕੇ ਜਾ ਸਕਦੇ ਹੋ। ਆਹ ਡਿਜ਼ਾਇਰ ਆ ਗਈ,
ਅੱਗੇ ਆ ਗਈ ਵੀਰੇ ਡਿਜ਼ਾਇਰ ਤੁਹਾਨੂੰ, ਇਹ ਪੈਟਰੋਲ ਹੈ ਵੀਰੇ, ZXI।
ਇਹ ਡੀਜ਼ਲ ਪੈਟਰੋਲ? ਹਾਂਜੀ,
ਪਹਿਲਾਂ ਆਟੋ ਦੇ ਵਿੱਚ ਤੁਹਾਨੂੰ ਪੁਰਾਣੀ ਸ਼ੇਪ ਦਿਖਾਈ ਹੈ, ਹੁਣ ਨਵੀਂ ਸ਼ੇਪ ਦੇਣ ਲੱਗਿਆ ਤੁਹਾਨੂੰ।
ਇਹ ਨਵੀਂ ਹੈ। ਠੀਕ ਹੈ,
18 ਮਾਡਲ ਹੈ ਵੀਰੇ, ਫਸਟ ਓਨਰ ਹੈ, ਪੈਟਰੋਲ ਦੇ ਵਿੱਚ ਹੈ ਕਾਰ।
ਇਹਦੀ 5,85,000 ਰੁਪਏ ਡਿਮਾਂਡ ਹੈ।
ਠੀਕ ਹੈ। ਅੱਛਾ, ਕਈਆਂ ਨੂੰ ਵਹਿਮ ਹੈ ਵੀ ਜਿਵੇਂ ਉਹਨੇ ਆਟੋਮੈਟਿਕ ਪੈਟਰੋਲ ਦੇ ਵਿੱਚ ਆ, ਨਾਮ ਹੀ ਵੱਡਾ ਪੈਟਰੋਲ ਦਾ, ਵੀ ਐਵਰੇਜ ਨਹੀਂ ਦੇਣੀ।
ਹਾਂਜੀ
ਇਹ ਪੈਟਰੋਲ 'ਚ ਦੇ ਜਾਂਦੀ ਆ 20 ਦੀ ਐਵਰੇਜ
ਹਾਂਜੀ। ਨਹੀਂ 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 ਵੀਰੇ, ਆਰਾਮ ਨਾਲ ਦਿੰਦੀ ਹੈ।
ਆਰਾਮ ਨਾਲ?
ਸਮਕਾ ਜਿਹੜੀ ਤਾਂ ਆਟੋਮੈਟਿਕ, ਉਹ ਤਾਂ ਵਧੀਆ ਐਵਰੇਜ, ਉਹਨੇ ਆਪਣੇ ਹਿਸਾਬ ਨਾਲ ਗੇਅਰ ਲੈਣੇ ਆ।
ਹਾਂ, ਤੇ ਬਈ ਆਹ ਕਾਰ ਲਿਜਾ ਸਕਦੇ ਹੋ, ਆਟੋਮੈਟਿਕ ਦੇ ਵਿੱਚ ਤੁਹਾਨੂੰ 20 ਦੇ ਲੈਵਲ ਆਉਣੇ ਐਵਰੇਜ ਦੇਣੀ ਆ, ਮੇਨਟੇਨੈਂਸ ਕੁਝ ਹੁੰਦੀ ਨਹੀਂ ਬਈ, ਹਨਾ।
ਹਾਂਜੀ।
ਤੇ ਆਹ ਆ ਗਈ ਪੁਰਾਣੀ ਸ਼ੇਪ ਦੇ ਵਿੱਚ ਹੁਣ ਇਹ।
ਪੁਰਾਣੀ ਸ਼ੇਪ ਦੇ ਵੀਰੇ ਸਾਡੇ ਕੋਲ ਜ਼ਿਆਦਾਤਰ ਉੱਚੇ ਹੀ ਵੇਰੀਐਂਟ ਹੁੰਦੇ ਆ, ਮਤਲਬ ZX, ZDI ਸਾਰਾ ਕੁਝ ਆਹੀ ਕੁਝ।
ਇੱਕੋ ਇੱਕ ਹੈ ਨਗੀਨਾ ਹੈ। ਅੱਛਾ, ਇਹ ਵੀ ਉਹੀ।
ਹਾਂ, ਇਹ ਵੀ ਵੀਰੇ 2008 ਮਾਡਲ ਹੈ, ZXI model ਹੈ।
ਹਾਂ, ਪੈਟਰੋਲ 'ਚ।
ਹਾਂਜੀ, ਪੈਟਰੋਲ ਦੇ ਵਿੱਚ, ਤੇ 2.25 ਲੱਖ ਰੁਪਏ ਡਿਮਾਂਡ ਹੈ ਓਨਲੀ।
ਹਾਂਜੀ, 2.25 ਲੱਖ ਰੁਪਈਆਂ ਦੇ ਵਿੱਚ ਬਾਈ।
ਹਾਂਜੀ ਹਾਂਜੀ।
ਤੇ ਬਾਈ
ਗੱਡੀ ਵੀਰੇ ਬਹੁਤ ਸੋਹਣੀ ਕਾਰ ਹੈ।
ਟੌਪ ਮਾਡਲ ਦੀ ਕਾਰ ਤੇ ਟੌਪ ਮਾਡਲ ਦੇ ਬੰਦੇ ਨਾ, ਟੌਪ ਦੀ ਕਾਰ ਟੌਪ ਦੇ ਬੰਦੇ ਬਈ, ਹਨਾ। ਕ੍ਰਿਸਟਲ ਕਾਰ ਦੇ ਉੱਤੇ ਆਇਓ, ਚੰਗੀ ਕਾਰ ਦੇਣਗੇ ਤੁਹਾਨੂੰ ਬਈ ਹੈ। ਤੇ ਆਹ
ਅੱਗੇ ਆ ਵੀਰੇ 2015 ਮਾਡਲ, ਫਸਟ ਓਨਰ, PB 65 number.
ਹਾਂ ਹਾਂ, ਡਿਜ਼ਾਇਰ।
ਇਹ ਹੈਗੀ ਡਿਜ਼ਾਇਰ। ਡਿਜ਼ਾਇਰਾਂ ਤੁਸੀਂ ਸੁਣਦੇ ਆ ਰਹੇ ਹੋ ਕਾਫੀ।
ਹਾਂ, ਤਾਂ ਮੈਂ ਬਾਈਆਂ ਨੂੰ ਕਹਿ ਦੀ ਮੈਂ ਤੁਸੀਂ ਡਿਜ਼ਾਇਰਾਂ ਗਿਣ ਲਿਓ ਕਿੰਨੀਆਂ ਨੇ ਲਗਭਗ ਬਈ।
ਹਾਂਜੀ
ਹੁਣ ਮਰੂਤੀ ਦੇ ਸੈਗਮੈਂਟ ਦੀ ਗੱਲ ਕਰਾਂ, ਉਰੇ 14 15 ਤੋਂ ਉੱਪਰ ਕਾਰਾਂ ਖੜੀਆਂ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਈ। ਇਹ
ਇਹ VXI model ਹੈ ਵੀਰੇ।
ਹਾਂਜੀ,
ਇਹਦੀ 4,35,000 ਰੁਪਏ ਡਿਮਾਂਡ ਹੈ ਓਨਲੀ, PB 65 number ਦੇ ਵਿੱਚ ਵੀਰੇ।
4 ਲੱਖ ਤੇ 35,000 ਰੁਪਈਆ। ਆ ਗਈ, ਇਹ ਵੀ ਇਹਨਾਂ ਦੇ ਘਰਾਣੇ ਦੀ ਕਾਰ ਹੈ ਇਹ।
ਬਲੇਨੋ। ਇਹ ਹੈਗੀ ਵੀਰੇ 18 ਮਾਡਲ ਹੈ, ZI variant, Chandigarh ਦਾ ਨੰਬਰ ਹੈ ਵੀਰੇ।
ਹਾਂਜੀ ਹਾਂਜੀ,
ਇਹਦੀ ਹੈਗੀ ਹੈ ਆਪਣੀ 4 5,35,000 ਰੁਪਏ ਸਰ।
5 ਲੱਖ ਤੇ 35,000 ਡਿਮਾਂਡ ਬਾਈ, ਚੈੱਕ ਕਰੋ। ਇਹ ਬਈ ਡਿਮਾਂਡਿੰਗ ਪ੍ਰਾਈਸ ਆ, ਮੌਕੇ ਤੇ ਤੁਹਾਡਾ ਰਿਗਾਰਡ ਜ਼ਰੂਰ ਕਰਿਆ ਜਾਊਗਾ। ਆ ਗਈ ਡਿਜ਼ਾਇਰ।
ਡਿਜ਼ਾਇਰ ਫੇਰ ਆ ਗਈ।
ਹਾਂਜੀ
ਇਹ ਹੈਗੀ ਹੈ ਵੀਰੇ 15 ਮਾਡਲ ਹੈ, 3.5 ਲੱਖ ਰੁਪਏ ਜੀ।
ਹਾਂਜੀ, 3.5 ਲੱਖ ਰੁਪਈਆਂ ਦੀ।
ਹਾਂਜੀ।
ਇੱਕ ਗੱਲ ਹੈ, ਜਿਹੜਾ ਕੋਈ ਡਿਜ਼ਾਇਰ ਵਾਲਾ ਜਾਂ ਸਵਿਫਟ ਵਾਲਾ ਆ ਗਿਆ ਜਾਂ ਕੋਈ ਬਰੇਜ਼ਾ ਵਾਲਾ ਆ ਗਿਆ, ਕਰੇਟਾ ਵਾਲਾ ਆ ਗਿਆ, ਉਹ ਤਾਂ ਮੁੜਦਾ ਹੀ ਨਹੀਂ ਉਰੋਂ, ਕਿਉਂਕਿ ਉਹਦੇ ਵਿੱਚ ਬਹੁਤ ਕੁਝ ਆ ਬਈ, ਬਹੁਤ ਕੁਝ ਹੈ।
ਹਾਂ, ਉਹ ਜਾਣ ਹੀ ਨਹੀਂ ਦੇਣਾ ਆਪਾਂ ਨੇ।
ਤੇ ਆਹ ਆ ਗਈ ਸਵਿਫਟ ਆਪਣੇ ਲਵੇ ਹੁਣ ਇਹ।
ਸਵਿਫਟ ਹੈ ਵੀਰੇ, ਇਹ ਪੈਟਰੋਲ ਦੇ ਵਿੱਚ ਹੈ, 2016 ਮਾਡਲ ਹੈ।
ਹਾਂਜੀ,
ਇਹਦੀ ਵੀ 4,85,000 ਰੁਪਏ ਡਿਮਾਂਡ ਹੈ। chandigarh ਨੰਬਰ ਹੈ, ਅਲਾਏ ਲੂਏ ਲੱਗੇ ਆ, ਚੰਗੀ ਕਾਰ ਹੈ
4 ਲੱਖ ਤੇ 85। ਵਧੀਆ, ਅੰਦਰੋਂ ਵੀ ਪੋਸ਼ਿੰਗ ਪੂਸ਼ਿੰਗ ਬਹੁਤ ਵਧੀਆ ਹੋਈ ਹੋਈ ਆ। ਬਾਕੀ ਨਾ ਬਾਈ ਉਹਨਾਂ ਦਾ ਜਿਹੜਾ ਨੰਬਰ ਦਿੱਤਾ ਹੈ ਮੈਂ, ਉਹਦੇ ਤੇ ਤੁਸੀਂ ਇੱਕ ਵਾਰ ਮੈਸੇਜ ਕਰ ਦਿਓ, ਤੁਹਾਡੇ ਲਈ ਕੈਟਾਲੌਗ ਵੀ ਆ ਜਾਣਾ ਬਾਈ ਸਾਰਾ ਬਣਿਆ ਬਣਾਇਆ। ਆਹ ਵੀਰੇ।
ਵੀਰੇ। ਇਹ ਹੈਗੀ ਹੈ 2018 ਮਾਡਲ, ਗ੍ਰੈਂਡ i10।
ਹਾਂਜੀ, i10।
ਹਾਂਜੀ ਹਾਂਜੀ। 63,000 ਚੱਲੀ ਹੈ, ਇਹਦੀ ਫੁੱਲ ਗਾਰੰਟੀ ਹੈ ਸਾਡੀ, bumper to bumper all original car ਹੈ ਵੀਰ ਜੀ।
ਅੱਛਾ ਬਾਈ, ਬਹੁਤ ਨਵੀਂ ਕਾਰ ਆ ਇਹ।
ਹਾਂਜੀ ਹਾਂਜੀ ਹਾਂਜੀ
ਸਟੈਂਡਿੰਗ ਜਿਹੜੇ ਬਾਈ ਨੂੰ ਜਿਹਨੂੰ ਕੰਡੀਸ਼ਨ ਦਾ ਪਤਾ ਵੀ ਜਿਹੜੀ ਵਧੀਆ ਕੰਡੀਸ਼ਨ ਦੀ ਕਾਰ ਹੁੰਦੀ ਕਿਹੋ ਜਿਹੀ ਆ, ਅਸੀਂ ਅੱਖਾਂ ਨਾਲ ਦੇਖ ਕੇ ਸਕੈਨ ਕਰ ਦਿੰਦੇ ਨੇ ਜਿਹੜੇ, ਉਹ ਵਾਲੀ ਚੀਜ਼ ਆ ਬਾਈ ਇਹ ਵੀ।
ਹਾਂਜੀ ਹਾਂਜੀ ਵੀਰੇ।
ਜੇ ਕਿਸੇ ਨੇ ਛੋਟੀ ਕਾਰ ਲੈਣੀ ਆ ਵਧੀਆ ਚੰਗੀ ਐਵਰੇਜ ਵਾਲੀ, ਤਾਂ ਆਹ ਕਾਰ ਲਿਜਾ ਸਕਦੇ। ਪੈਟਰੋਲ ਤੇ ਡੀਜ਼ਲ ਤੇ?
ਪੈਟਰੋਲ ਹੈ ਵੀਰ ਜੀ।
ਪੈਟਰੋਲ ਤੇ ਬਹੁਤ ਸੋਹਣੀ ਐਵਰੇਜ ਹੁੰਦੀ ਹੈ।
4,35,000 ਰੁਪਏ ਡਿਮਾਂਡ ਹੈ, ਮੌਕੇ ਤੇ ਹੋ ਜਾਏਗਾ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ।
435 ਦੇ ਵਿੱਚ, ਠੀਕ ਹੈ।
ਪਰ ਵੀਰੇ 63,000 ਦਾ 63,000 ਹੀ ਹੈ, 1 ਕਿਲੋਮੀਟਰ ਦੇ ਉੱਪਰ।
ਮੈਂ ਉਹੀ ਤਾਂ ਹੈ ਬਈ, ਨਵੀਂ ਕਾਰ ਬਿਲਕੁਲ ਨਵੀਂ ਹੈ ਨਾ।
ਹਾਂਜੀ।
ਤੇ ਆਹ ਆ ਗਈ ਬਰੀਓ।
ਬਰੀਓ ਹੈ ਵੀਰੇ, 13 ਮਾਡਲ ਹੈ। 13 ਮਾਡਲ ਹੈ, ਫਸਟ ਓਨਰ ਹੈ ਕਾਰ।
ਓਕੇ।
ਹਾਂਜੀ।
ਇਹਦਾ ਪ੍ਰਾਈਸ?
ਇਹਦੀ 2.25 ਲੱਖ ਰੁਪਏ ਵੀਰੇ।
2.25 ਲੱਖ ਰੁਪਿਆ। ਆ ਆ ਗਿਆ ਐਂਡ ਤੇ ਗੁਲਾਬ ਦਾ ਫੁੱਲ ਦਿੰਦੇ ਆ ਤੁਹਾਨੂੰ ਬਈ। ਜੇ ਕਿਸੇ ਨੇ ਗੁਲਾਬ ਦਾ ਫੁੱਲ ਲੈਣਾ, ਜਿਹਨੂੰ ਵੈਲੈਂਟਾਈਨ ਡੇ ਤੇ ਮਿਲਿਆ ਨਹੀਂ ਗੁਲਾਬ ਦਾ ਫੁੱਲ, ਸਾਡੇ ਲਵੇ ਆ, ਪਰ ਸਾਡੇ ਵਾਲਾ ਪੇਡ ਆ ਥੋੜਾ ਜਿਹਾ। ਇਹ ਕਿੰਨੇ ਦਾ ਵੀਰੇ?
ਇਹ ਵੀਰੇ 5 ਮਾਡਲ ਹੈ, 27 ਤੱਕ ਪਾਸ ਹੈ। ਇਹ ਵੀ ਕੋਕਾ ਪੀਸ ਹੈ। ਮੈਂ ਤੁਹਾਨੂੰ ਦੱਸਿਆ, ਸਾਡੇ ਕੋਲ ਉੱਚਾ ਲੈ ਲਓ ਚਾਹੇ ਨੀਵਾਂ ਮਾਡਲ ਲੈ ਲਓ, ਸਾਰੀਆਂ A1 condition ਦੀਆਂ ਕਾਰਾਂ ਮਿਲਣਗੀਆਂ।
ਠੀਕ ਹੈ।
1.25 ਲੱਖ ਰੁਪਏ ਓਨਲੀ।
1.25 ਲੱਖ ਰੁਪਈਆ ਦੇ ਵਿੱਚ, 1.25 ਲੱਖ ਰੁਪਈਆ ਚ ਪਾਸਿੰਗ ਪੂਸਿੰਗ ਹੈਗੀ ਆ ਬਈ।
ਸਾਰਾ ਕੁਝ ਹੈਗਾ।
ਆ ਜਾਓ ਫਿਰ, ਜੇ ਕਿਸੇ ਨੇ ਕਾਰ ਲੈਣੀ ਆ ਜਾਂ ਗੁਲਾਬ ਦਾ ਫੁੱਲ ਮੰਨ ਲਓ।
ਗੱਡੀ ਦੀ ਇੰਸ਼ੋਰੈਂਸ ਤੱਕ ਹੈਗੀ ਹੈ ਵੀਰੇ।
ਓਕੇ।
ਹਾਂਜੀ।
ਬਈ ਵਧੀਆ ਕਾਰ ਆ, ਤੁਹਾਨੂੰ ਉਰੋਂ ਚੰਗੀ ਕਾਰ ਹੀ ਮਿਲਣੀ ਹੈ। ਕੰਟੈਕਟ ਬਈ ਉਹੀ ਕਰਿਓ ਜਿਹਨੇ ਚੰਗੀ ਕਾਰ ਲੈਣੀ ਆ, ਤੇ ਨੰਬਰ ਸਕਰੀਨ ਤੇ ਪਾਤੇ, ਕ੍ਰਿਸਟਲ ਕਾਰਸ ਮੋਹਾਲੀ।